ਹੁਣ ਜੀ ਕਰ ਰਹੇ ਹਾਂ ਪਕੌੜਿਆਂ ਦੀ ਤਿਆਰੀ। ਆਲੂ ਪਾਲਕ ਵਾਲੇ, ਵਿੱਚ ਪਿਆਜ਼ ਵੀ ਪਾਵਾਂਗੇ। ਆਹ ਦੇਖ ਲਓ, ਆਲੂ ਕੱਟੇ ਜਾ ਰਹੇ ਨੇ। ਇਸ ਤੋਂ ਬਾਅਦ ਚ ਪਾਲਕ ਤਿਆਰ ਹੈ, ਉਧਰ ਕੱਟਿਆ ਉਹ ਵੀ ਦਿਖਾਉਂਦੇ ਆ। ਇਹ ਪਾਲਕ ਨੂੰ ਐਡੇ ਐਡੇ ਟੁਕੜਿਆਂ 'ਚ ਕੱਟ ਕੇ ਚੰਗੀ ਤਰ੍ਹਾਂ ਸਾਫ਼ ਕੀਤਾ ਗਿਆ, ਕਿਉਂਕਿ ਰੇਤਾ ਹੁੰਦਾ ਵਿੱਚ। ਤਿੰਨ ਚਾਰ ਵਾਰੀ ਇਹਨੂੰ ਧੋ ਧੋਤਾ ਗਿਆ। ਇਹ ਦੋ ਗੁੱਟੀਆਂ ਪਾਲਕ ਹੈ। ਲਓ ਜੀ, ਆਹ ਕੱਟ ਕੇ ਵਿੱਚ ਪਿਆਜ਼ ਪੈ ਚੁੱਕੇ ਨੇ, ਪਾਲਕ ਹੈ, ਹਰੀ ਮਿਰਚ ਉਹ ਮਸ਼ੀਨ 'ਚ ਕਰ ਰਿਹਾ ਉਧਰ ਮੁੰਡਾ। ਆਲੂਆਂ ਦਾ ਪਾਣੀ ਨਿਚੋੜਿਆ ਜਾ ਰਿਹਾ, ਆਲੂ ਬਰੀਕ ਕੱਟੇ ਹੋਏ ਨੇ। ਜਿਹੜਾ ਅਸੀਂ ਅੱਜ ਪਕੌੜਾ ਬਣਾਉਣ ਜਾ ਰਹੇ ਹਾਂ ਜੀ, ਇਹਦੇ ਵਿੱਚ ਰਾਜਧਾਨੀ ਦਾ ਵੇਸਣ ਹੋਊਗਾ ਬਰੀਕ ਤੇ ਬਿਲਕੁਲ ਪੋਲਾ ਤੇ ਖਸਤਾ ਪਕੌੜਾ ਹੋਊਗਾ। ਤੁਸੀਂ ਇੱਕ ਚੱਕੋਗੇ, ਦੋ ਚੱਕੋਗੇ, ਬਸ ਪਲੇਟ ਖਾਲੀ ਕਰ ਦੋਗੇ। ਹੁਣ ਤੁਸੀਂ ਬਣਦਾ ਦੇਖੀ ਜਾਇਓ, ਸਾਰਾ ਦਿਖਾਵਾਂਗਾ ਤੁਹਾਨੂੰ। ਆਹ ਹਰੀਆਂ ਮਿਰਚਾਂ ਹੋ ਰਹੀਆਂ ਨੇ, ਬਰੀਕ ਇਹਨੂੰ ਕਰ ਰਹੇ ਆ ਆਹ ਮਸ਼ੀਨ ਦੀ ਸਹਾਇਤਾ ਨਾਲ, ਤਾਂ ਕਿ ਘੈਂਟ ਪਕੌੜੇ ਬਣਨ ਪੂਰੇ ਸਿਰੇ ਦੇ। ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਲੂ। ਹੁਣ ਹਰੀ ਮਿਰਚ ਜੋ ਆਪਾਂ ਮਸ਼ੀਨ ਨਾਲ ਬਰੀਕ ਕੀਤੀ ਹੈ, ਉਹ ਪਾਵਾਂਗੇ। ਤੁਸੀਂ ਆਪਦੇ ਜੇ ਘਰੇ ਬਣਾਉਣੇ ਨੇ, ਥੋੜ੍ਹੀ ਗਿਣਤੀ 'ਚ ਬਣਾ ਸਕਦੇ ਹੋ। ਇਹ ਸ਼ੌਪ ਵਾਸਤੇ ਤਿਆਰ ਹੋ ਰਹੇ ਨੇ। ਲਓ ਜੀ, ਇਹਦੇ ਵਿੱਚ ਪਾਵਾਂਗੇ ਮਸਾਲਾ। ਆਹ ਦੇਖ ਸਕਦੇ ਹੋ।
ਓਕੇ। ਹਾਂ।
ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀ ਟਾਟਾ ਦਾ ਨਮਕ।
ਕਸੂਰੀ ਮੇਥੀ।
ਆਹ ਕਸੂਰੀ ਮੇਥੀ ਹੈ ਜੀ ਐਮ ਡੀ ਐਚ ਦੀ। ਟਾਟਾ ਦਾ ਨਮਕ, ਟਾਟਾ ਦਾ ਨਮਕ, ਟਾਟਾ ਦਾ ਨਮਕ ਪਾਤਾ ਜੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਆਹ ਦੇਖੋ, ਬੇਸਣ ਇਹ ਤੋਂ ਬਾਅਦ ਚ ਪਾਵਾਂਗੇ, ਕਿਉਂਕਿ ਆਲੂ ਹਜੇ, ਆਲੂ ਤੇ ਪਿਆਜ਼
ਮੈਰੀਨੇਟ ਹੋ ਜੂਗਾ।
ਨਾਲੇ ਮੈਰੀਨੇਟ ਹੋ ਜੂ, ਨਾਲੇ ਪਾਣੀ ਜਿਹਾ ਛੱਡ ਜਾਣਗੇ ਤੇ ਫਿਰ ਉਹ ਬੇਸਣ ਥੋੜ੍ਹਾ ਸਖਤ ਰਹੂਗਾ। ਆਹ ਦੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਨਾਲ ਰਲ ਰਿਹਾ। ਇੰਨਾ ਕੁ ਸਮਾਨ ਬਿਲਕੁਲ ਰਲ ਚੁੱਕਿਆ ਜੀ। ਇਹਨੂੰ ਆਪਾਂ ਦੇਵਾਂਗੇ ਸੱਤ ਤੋਂ ਅੱਠ ਮਿੰਟਾਂ ਦੀ ਰੈਸਟ। ਉਸ ਤੋਂ ਬਾਅਦ 'ਚ ਇਹਦੇ ਵਿੱਚ ਹੋਰ ਵੀ ਚੀਜ਼ਾਂ ਪੈਣਗੀਆਂ, ਉਹ ਵੀ ਦਿਖਾਵਾਂਗੇ। ਲਓ ਜੀ, ਹੁਣ ਇਹ 'ਚ ਪਾਵਾਂਗੇ ਕੁੱਟੀ ਹੋਈ ਕਾਲੀ ਮਿਰਚ, ਦਰ ਫੜ ਜੀ ਕਰੀ ਹੋਈ ਹੈ। ਆਹ ਦੇਖ ਸਕਦੇ ਹੋ।
ਜਿਹਦੇ ਨਾਲ ਟੈਸਟ ਉਦੋਂ ਵੀ ਵਧੀਆ ਆਊਗਾ।
ਕੁੱਟਿਆ ਅਨਾਰਦਾਨਾ।
ਇਹਦੇ ਵਿੱਚ ਇਸ ਤੋਂ ਬਾਅਦ ਕੁੱਟਿਆ ਹੋਇਆ ਅਨਾਰਦਾਨਾ ਆਹ ਦੇਖ ਸਕਦੇ ਹੋ।
ਇਸ ਤੋਂ ਬਾਅਦ ਵਿਨੇਗਰ, ਵਾਈਟ ਸਿਰਕਾ
ਇਸ ਤੋਂ ਬਾਅਦ 'ਚ ਵਾਈਟ ਸਿਰਕਾ ਪਊਗਾ ਥੋੜ੍ਹਾ ਜਿਹਾ, ਲਗਭਗ ਸੌ ਗ੍ਰਾਮ।
ਪੰਜਾਹ ਗ੍ਰਾਮ।
ਲਓ ਜੀ, ਹੁਣ ਆਪਾਂ ਇਹਨੂੰ ਰਲਾਵਾਂਗੇ ਜੀ। ਬਿਲਕੁਲ ਕਰਾਚੀ ਪਕੌੜਾ ਬਣਨਾ ਜੀ ਇਹ। ਲਓ ਜੀ, ਰਲ ਚੁੱਕਿਆ। ਹੁਣ ਆਪਾਂ ਇਹਦੇ 'ਚ ਰਾਜਧਾਨੀ ਦਾ ਬੇਸਣ ਪਾ ਕੇ ਬਰੀਕ ਤੇ ਪਕੌੜੇ ਬਣਾਵਾਂਗੇ ਜੀ ਤੇ ਫਿਰ ਖਾਵਾਂਗੇ ਜੀ ਚਾਹ ਦੇ ਨਾਲ।
ਲਓ ਜੀ, ਹੁਣ ਇਹਦੇ ਵਿੱਚ ਵੇਸਣ ਪਾਵਾਂਗੇ, ਵਧੀਆ ਬਰੀਕ ਵੇਸਣ ਆ ਰਾਜਧਾਨੀ ਦਾ, ਆਹ ਦੇਖ ਸਕਦੇ ਹੋ। ਪਾ ਦੇ।
ਪਕੌੜਾ ਵਧੀਆ ਬਰੀਕ ਬੇਸਣ ਦੇ ਵਧੀਆ ਬਣਦਾ ਜੀ।
ਬਰੀਕ ਵੇਸਣ ਦਾ ਹੀ ਪਕੌੜਾ ਵਧੀਆ ਬਣਦਾ ਹੁੰਦਾ। ਆਹ ਦੇਖ ਸਕਦੇ ਹੋ,
ਦੋ ਕਿਲੋ ਬੇਸਣ ਪਾਈ ਜੀ।
ਲਗਭਗ ਦੋ ਕਿਲੋ ਵੇਸਣ ਪਊਗਾ। ਇਹ 'ਚ ਪੰਜਾਹ ਗ੍ਰਾਮ ਲੱਗੂਗਾ ਜੀ ਬੇਕਿੰਗ ਪਾਊਡਰ। ਇਹ ਬੇਕਿੰਗ ਪਾਊਡਰ ਤਾਂ ਲਾਏ ਪਕੌੜਾ ਵਧੀਆ ਫੁੱਲਦਾ ਅਤੇ ਪੋਲਾ ਰਹਿੰਦਾ, ਨਰਮ ਰਹਿੰਦਾ। ਹੁਣ ਇਹਨੂੰ ਸੁੱਕੇ ਨੂੰ ਲਾਵਾਂਗੇ ਬਿਨਾਂ ਪਾਣੀ ਤੋਂ ਇੱਕ ਵਾਰੀ, ਕਿਉਂਕਿ ਜਿਹੜਾ ਆਲੂਆਂ ਨੇ ਪਾਣੀ ਪੂਣੀ ਛੱਡਿਆ ਹੋਇਆ ਉਹ ਕੱਢਣ ਦੀ ਲੋੜ ਨਹੀਂ, ਵਿੱਚ ਹੀ ਐਡਜਸਟ ਹੋ ਜਾਊਗਾ।
ਸਾਰਾ ਸਮਾਨ ਧੋ ਕੇ ਪਾਇਆ ਹੋਇਆ ਚੰਗੀ ਤਰ੍ਹਾਂ।
ਹਾਂ, ਉਹ ਤਾਂ ਦਿਖਾ ਦਿੱਤਾ ਸੀ। ਆਹ ਦੇਖੋ, ਮਿਕਸ ਹੋ ਰਿਹਾ। ਹੁਣ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਦਾ ਛਿੱਟਾ ਲਾ ਕੇ ਲੋੜ ਅਨੁਸਾਰ ਮਿਕਸ ਕਰ ਲਾਂਗੇ। ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ, ਜ਼ਿਆਦਾ ਗਾੜ੍ਹਾ ਵੀ ਨਹੀਂ ਹੋਣਾ ਚਾਹੀਦਾ, ਤਾਂ ਹੀ ਵਧੀਆ ਪਕੌੜੇ ਬਣਨਗੇ। ਕਰਕੇ ਇਹਨੂੰ ਚੰਗੀ ਤਰ੍ਹਾਂ ਗੁੰਨਣਾ ਗਾ, ਤਾਂ ਹੀ ਪਕੌੜੇ ਵਧੀਆ ਬਣਨਗੇ। ਲਓ ਜੀ, ਇਹ ਪਕੌੜਿਆਂ ਦਾ ਬੈਟਰ ਹੁਣ ਤਿਆਰ ਹੈ ਬਿਲਕੁਲ।
ਆਈ ਮੈਂ ਤੂੰ ਇਹਦਾ ਕੰਮ ਕਰਾ ਕੇ ਤੇ ਹੁਣ ਪਿਆਜ਼ ਚੀਰਨ ਲੱਗਾ ਸੀ ਨਾ।
ਇਹਨੂੰ ਪੰਜ ਤੋਂ ਸੱਤ ਮਿੰਟ ਰੈਸਟ ਦੇਵਾਂਗੇ। ਲਓ ਜੀ, ਆਹ ਤੇਲ ਗਰਮ ਹੋ ਚੁੱਕਿਆ, ਇਹਦੇ ਵਿੱਚ ਹੁਣ ਪਕੌੜੇ ਫਰਾਈ ਕਰਾਂਗੇ। ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਤੁਸੀਂ ਵੱਡੇ ਵੀ ਬਣਾ ਸਕਦੇ ਹੋ, ਛੋਟੇ ਵੀ ਬਣਾ ਸਕਦੇ ਹੋ।
ਇਸ ਤਰ੍ਹਾਂ ਅੰਗੂਠੇ ਦੀ ਮਦਦ ਦੇ ਨਾਲ।
ਬਾਅਦ 'ਚ ਜਦੋਂ ਰਾੜਨੇ ਨੇ ਉਦੋਂ ਉਹਨੂੰ ਕਰਦ ਨਾਲ ਕੱਟ ਲਓ, ਚਾਹੇ ਹੱਥਾਂ ਨਾਲ ਤੋੜ ਲਓ, ਉਹ ਤੁਹਾਡੀ ਮਰਜ਼ੀ ਹੈ। ਜਿਹੜੇ ਤਰੀਕੇ ਨਾਲ ਮਰਜ਼ੀ ਇਹਦੇ ਵਿੱਚ ਛੱਡ ਸਕਦੇ ਹੋ। ਆ ਪਹਿਲਾ ਪੂਰ ਪੈ ਚੁੱਕਿਆ ਜੀ। ਹੁਣ ਥੋੜ੍ਹਾ ਸੇਕਾ ਇੱਕ ਵਾਰੀ ਵਧਾ ਦਾਂਗੇ ਭੱਠੀ ਦਾ। ਅਤੇ ਜਦੋਂ ਇਹ ਇੱਕ ਵਾਰੀ ਕੱਚੇ ਕੱਢਣੇ ਨੇ ਜੀ ਬਾਹਰੇ, ਉਸ ਤੋਂ ਦਸ ਤੋਂ ਪੰਦਰਾਂ ਮਿੰਟਾਂ ਬਾਅਦ ਤੋੜ ਕੇ ਜਾਂ ਕੱਟ ਕੇ ਇਹਨੂੰ ਫੇਰ ਫਰਾਈ ਦੁਬਾਰੇ ਫਰਾਈ ਕਰਨੇ ਨੇ। ਇੱਕੋ ਦਮ ਫਰਾਈ ਨਹੀਂ ਕਰਨੇ ਹੈਗੇ, ਫੇਰ ਚੰਗੇ ਨਹੀਂ ਬਣਦੇ। ਲਓ ਜੀ, ਆਹ ਕੜਾਹੀ ਦੇ ਵਿੱਚੋਂ ਕੱਢ ਲਏ ਨੇ ਪਹਿਲਾ ਪੂਰ, ਅਤੇ ਦਸ ਪੰਦਰਾਂ ਮਿੰਟਾਂ ਬਾਅਦ ਦੁਬਾਰੇ ਇਹਨੂੰ ਤਲ ਸਕਦੇ ਹੋ, ਫੇਰ ਦੇਖਿਓ ਨਜ਼ਾਰੇ।